ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Giani Harpreet Singh। ਜੇਕਰ ਗੱਲ ਕਰੀਏ, ਪਿਛਲੇ ਦਿਨੀ ਕਾਫੀ ਨਾਮ ਚਰਚਾ ਦੇ ਵਿੱਚ ਆ ਰਿਹਾ ਹੈ। ਹਾਲਾਂਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਉਹਨਾਂ ਦਾ ਨਾਮ ਕਾਫੀ ਲਿਆ ਗਿਆ ਤੇ ਦੂਸਰੇ ਪਾਸੇ ਜਦੋਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਕਾਫੀ ਸ਼ਲਾਘਾ ਹੋ ਰਹੀ ਹੈ ਲੋਕਾਂ ਵੱਲੋਂ। ਉਹਨਾਂ ਨੇ ਖੂੰਜੇ ਲਾ ਕੇ ਰੱਖ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਚਾਹੇ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪੀੜਤਾਂ ਵਾਸਤੇ ਕਾਫੀ ਜ਼ਿਆਦਾ ਮਦਦ ਕੀਤੀ ਗਈ, ਡੀਜ਼ਲ ਦੀ ਮਦਦ ਕੀਤੀ ਗਈ, ਦੂਸਰੇ ਪਾਸੇ ਕਹੀਏ ਦਵਾਈਆਂ ਦੀ ਮਦਦ ਕੀਤੀ ਗਈ, ਚਾਰੇ ਦੀ ਮਦਦ ਕੀਤੀ ਗਈ। ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਨੂੰ ਪੈਸੇ ਦਿੱਤੇ ਨੇ, ਕਾਫੀ ਡੀਜ਼ਲ ਦੀ ਮਦਦ ਕੀਤੀ ਗਈ, ਮਤਲਬ ਜਿਸ ਚੀਜ਼ ਦੀ ਲੋੜ ਸੀ ਲੋਕਾਂ ਦੀ ਕਾਫੀ ਮਦਦ ਕਰਦੇ ਨਜ਼ਰ ਆਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਲੇਕਿਨ ਉਹ ਜਿਹੜੀ ਹੈ ਮਦਦ ਕਿੱਥੋਂ ਹੋ ਰਹੀ ਹੈ, ਉਹਦੇ ਤੇ ਵੀ ਕਾਫੀ ਪਿਛਲੇ ਦਿਨੀ ਚਰਚਾਵਾਂ ਛਿੜੀਆਂ ਰਹੀਆਂ। ਯਾਨੀ ਕਿ ਜੇਕਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਵੇਖੀਏ ਤੇ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਤਾਂ ਹਰਪ੍ਰੀਤ ਸਿੰਘ ਜੀ ਇਸ ਟਾਈਮ ਕਾਫੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨਜ਼ਰ ਆ ਰਹੇ ਨੇ। ਲੋਕਾਂ ਵੱਲੋਂ ਬਹੁਤ ਸਲਾਹਿਆ ਜਾ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਵੇਂ ਸੁਖਬੀਰ ਸਿੰਘ ਬਾਦਲ ਨੇ ਮਦਦ ਕੀਤੀ, ਲੇਕਿਨ ਉਹ ਮਦਦ ਕਿੱਥੋਂ ਗਈ, ਕਿ ਕਿੱਥੋਂ ਦੇ ਪੈਸੇ ਸੀ, ਉਹ ਵੀ ਕਾਫੀ ਲੋਕਾਂ ਨੂੰ ਜਿਹੜਾ ਹੈ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਨੇ ਲੋਕਾਂ, ਸਭ ਜਾਗਰੂਕ ਨੇ। ਲੇਕਿਨ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਕਾਫੀ ਮਦਦ ਕਰਦੇ ਨਜ਼ਰ ਆ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਆਪਣਾ ਘਰ-ਬਾਰ ਨੂੰ ਦਾਅ ਤੇ ਲਾ ਕੇ, ਯਾਨੀ ਕਿ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਹੈ ਪ੍ਰਧਾਨ ਇਹੋ ਜਿਹਾ ਹੋਣਾ ਚਾਹੀਦਾ ਜੋ ਆਪਣਾ ਘਰ ਲਾ ਕੇ ਕਿਸੇ ਦੀ ਮਦਦ ਕਰੇ, ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਕਾਫੀ ਮਦਦ ਕਰਦੇ ਲੋਕਾਂ ਦੀ ਨਜ਼ਰ ਆ ਰਹੇ ਨੇ। ਚਾਹੇ ਵਾਰ-ਵਾਰ ਵਾਹ ਬੜੀ ਖੱਟ ਰਹੇ ਸੀ ਸੁਖਬੀਰ ਸਿੰਘ ਬਾਦਲ, ਲੇਕਿਨ ਜੋ ਇਸ ਟਾਈਮ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਰ ਦਿੱਤਾ ਹੈ, ਅਜਿਹਾ ਜੋ ਹੈ ਇੱਕ ਪੰਥ ਦੇ ਨਾਲ ਜੁੜਿਆ, ਇੱਕ ਹੁਕਮਨਾਮਿਆਂ ਤੋਂ ਲੈ ਕੇ ਚੱਲਿਆ ਇਨਸਾਨ ਹੀ ਕਰ ਸਕਦਾ ਹੈ। ਇੱਕ ਸੂਤਰਾਂ ਤੋਂ ਬਣਦੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਨਵੇਂ ਬਣੇ ਨੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਹੜ੍ਹ ਪੀੜਤਾਂ ਲਈ ਇੱਕ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਗ੍ਰੰਥੀ ਸਿੰਘਾਂ ਤੇ ਪੰਡਤਾਂ ਨੂੰ ਛੇ ਮਹੀਨੇ ਤੱਕ ਦਿੱਤੀ ਜਾਵੇਗੀ ਮਾਲੀ ਮਦਦ। ਯਾਨੀ ਕਿ ਜਿਹੜੇ ਪਿੰਡਾਂ ਦੇ ਵਿੱਚ ਗ੍ਰੰਥੀ ਸੀਗੇ, ਜਿਹੜੇ ਪਿੰਡਾਂ ਦੇ ਵਿੱਚ ਪੰਡਤ ਸੀਗੇ, ਉਹਨਾਂ ਨੂੰ ਛੇ ਮਹੀਨੇ ਤੱਕ ਹਰੇਕ ਸਹੂਲਤ ਦੇਣ ਦੀ ਗੱਲ ਕਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ। ਹਰਪ੍ਰੀਤ ਸਿੰਘ ਜੀ ਨੇ ਕਿਹਾ ਹੈ ਕਿ ਜਿਹੜੇ ਗੁਰਦੁਆਰੇ ਜਾ ਕੇ ਪਾਠ ਕਰਦੇ ਸੀ, ਉਹ ਗੁਰਦੁਆਰੇ ਥੋੜ੍ਹੇ ਜਿਹੇ ਚਲੋ ਖੰਡਿਤ ਹੋ ਗਏ ਨੇ, ਕਿਉਂਕਿ ਹੜ੍ਹ ਹੜ੍ਹ ਨੇ ਕਿਤੇ ਨਾ ਕਿਤੇ ਕਾਫੀ ਮਾਰ ਦਿੱਤੀ ਹੈ ਪਿੰਡਾਂ ਦੇ ਵਿੱਚ। ਜਿਹੜੇ ਗੁਜ਼ਾਰਾ ਕਰਦੇ ਸੀ, ਜਿਹੜੇ ਸੀਗੇ ਗ੍ਰੰਥੀ ਸਿੰਘ ਜਾਂ ਪੰਡਤ ਜਿਹੜੇ ਮੰਦਰਾਂ ਨੂੰ ਸਾਂਭਦੇ ਸੀ, ਤੇ ਕਾਫੀ ਜ਼ਿਆਦਾ ਜਿੱਥੇ ਉਤਾਰ ਚੜ੍ਹਾਅ ਪਿਛਲੇ ਦਿਨੀਂ ਆਉਂਦਾ ਰਿਹਾ ਹੈ, ਲੇਕਿਨ ਉਹਦੇ ਚੱਲਦਿਆਂ ਜਿਹੜੇ ਨੇ ਗ੍ਰੰਥੀ ਸਿੰਘਾਂ ਤੇ ਪੰਡਤਾਂ ਨੂੰ ਛੇ ਮਹੀਨੇ ਤੱਕ ਦਿੱਤੀ ਜਾਵੇਗੀ ਮਾਲੀ ਮਦਦ। ਦੂਜੇ ਪਾਸੇ ਦਸ ਹਜ਼ਾਰ ਸਕੂਲੀ ਬੱਚਿਆਂ ਦੀਆਂ ਫੀਸਾਂ ਤੇ ਕਾਪੀਆਂ ਲਈ ਦਿੱਤੇ ਜਾਣਗੇ ਪੈਸੇ, ਦਸ ਹਜ਼ਾਰ ਸਕੂਲਾਂ ਲਈ। ਇੱਕ ਪਾਸੇ ਜਿਹੜੇ ਨੇ ਵਾਹ ਵਾਹ ਤਾਂ ਕਾਫੀ ਖੱਟੀ ਗਈ ਸੁਖਬੀਰ ਸਿੰਘ ਬਾਦਲ ਵੱਲੋਂ, ਲੇਕਿਨ ਜਿਸ ਤਰੀਕੇ ਦੇ ਨਾਲ ਹੁਣ Giani Harpreet Singh ਜੀ ਮਦਦ ਕਰ ਰਹੇ ਨੇ ਉਹਨਾਂ ਲੋਕਾਂ ਦੀ, ਉਹਨਾਂ ਪ੍ਰਭਾਵਿਤ ਲੋਕਾਂ ਦੀ, ਜਿਹੜੇ ਲੋਕਾਂ ਨੂੰ ਇਸ ਦੀ ਬੜੀ ਜ਼ਿਆਦਾ ਜ਼ਰੂਰਤ ਹੈ, ਬੜੀ ਸੋਹਣੀ ਮਦਦ ਕਰਨ ਦਾ ਉਹਨਾਂ ਦਾ ਤਰੀਕਾ ਤੇ ਲੋਕ ਉਹਨਾਂ ਦੀ ਕਾਫੀ ਸ਼ਲਾਘਾ ਕਰਦੇ ਨਜ਼ਰ ਵੀ ਆ ਰਹੇ ਨੇ। ਦਸ ਹਜ਼ਾਰ ਸਕੂਲ ਯਾਨੀ ਕਿ ਬੱਚਿਆਂ ਦੇ ਕਾਪੀਆਂ ਕਿਤਾਬਾਂ ਦਾ ਉਹ ਖਰਚਾ ਆਪ ਚੱਕਣਗੇ, ਆਪ ਉਹ ਪਿੰਡਾਂ ਦੇ ਵਿੱਚ ਜਿਹੜੇ ਨੇ ਜਾਣਗੇ, ਉਹਨਾਂ ਵੱਲੋਂ ਜਿਹੜਾ ਹੈ ਉਹਨਾਂ ਦੀ ਮਦਦ ਕੀਤੀ ਜਾਵੇਗੀ। ਦੂਸਰੇ ਪਾਸੇ ਕਰੀਏ ਕਿ ਬੇਜ਼ਮੀਨੇ ਪੰਤਾਲੀ ਸੌ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਪਰਿਵਾਰ ਦਿੱਤਾ ਜਾਵੇਗਾ, ਯਾਨੀ ਕਿ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ ਉਹਨਾਂ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਪਰਿਵਾਰ ਦੇ ਹਿਸਾਬ ਨਾਲ ਦਿੱਤਾ ਜਾਵੇਗਾ। ਜੇਕਰ ਘਰ 'ਚ ਚਾਰ ਮੈਂਬਰ ਨੇ ਤੇ ਚਾਲੀ ਹਜ਼ਾਰ, ਜੇਕਰ ਘਰ 'ਚ ਦੋ ਮੈਂਬਰ ਨੇ ਤਾਂ ਵੀਹ ਹਜ਼ਾਰ ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਤਾਂ Giani Harpreet Singh ਜੀ ਕਿਵੇਂ ਨਾ ਲੋਕਾਂ ਦੇ ਵਿੱਚ ਦਿਲਾਂ 'ਚ ਜਗ੍ਹਾ ਬਣਾਉਣਗੇ, ਕਿਉਂਕਿ Giani Harpreet Singh ਜੀ ਨੇ ਕਿਹਾ ਹੈ ਕਿ ਹਰ ਇੱਕ ਉਹ ਇਨਸਾਨ ਦੀ ਮਦਦ ਹੋਵੇਗੀ, ਚਾਹੇ ਉਹ ਉਹਦਾ ਉਹਦੀ ਹੋਵੇ, ਚਾਹੇ ਉਹਨਾਂ ਨੂੰ ਕਿਸੇ ਚੀਜ਼ ਦੀ ਸਹੂਲਤ ਹੋਵੇ, ਚਾਹੇ ਉਹਨਾਂ ਨੂੰ ਸਹੂਲਤ ਹੋਵੇ ਦਵਾਈਆਂ ਦੀ, ਚਾਹੇ ਉਹਨਾਂ ਨੂੰ ਚਾਰੇ ਦੀ, ਚਾਹੇ ਉਹਨਾਂ ਨੂੰ ਡੀਜ਼ਲ ਦੀ, ਯਾਨੀ ਕਿ ਹਰ ਤਰਫਾ Giani Harpreet Singh ਜੀ ਨੇ ਕਿਹਾ ਹੈ ਅਸੀਂ ਲੋਕਾਂ ਦੀ ਮਦਦ ਕਰਾਂਗੇ, ਕਿਉਂਕਿ ਲੋਕਾਂ ਦੇ ਨਾਲ ਅਸੀਂ ਜੁੜੇ ਹਾਂ, ਲੋਕ ਸਾਡੇ ਨਾਲ ਜੁੜੇ ਨੇ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਥ ਦੀ ਪਾਰਟੀ ਹੈ, ਪੰਥਕ ਪਾਰਟੀ ਹੈ, ਕਿਸੇ ਦੇ ਘਰ ਦੀ ਪਾਰਟੀ ਨਹੀਂ ਹੈ। ਤੇ Giani Harpreet Singh ਜੀ ਇਹ ਮਦਦ ਕਰਦੇ ਸਾਹਮਣੇ ਆ ਰਹੇ ਨੇ, ਯਾਨੀ ਕਿ Giani Harpreet Singh ਜੀ ਦਾ ਜਿਹੜਾ ਹੈ ਬੜਾਵਾ ਬੋਲਣਾ ਸ਼ੁਰੂ ਹੋ ਗਿਆ ਹੈ ਤੇ ਕਿਤੇ ਨਾ ਕਿਤੇ ਜਿਹੜੇ ਹੈ Sukhbir Singh Badal ਨੂੰ ਕੱਟ ਰਹੀ ਹੈ ਨਵੀਂ ਸ਼੍ਰੋਮਣੀ ਅਕਾਲੀ ਦਲ, ਜਿਹਦਾ ਨਾਂ ਪੁਨਰ ਸੁਰਜੀਤ ਵੀ ਰੱਖਿਆ ਗਿਆ ਹੈ। ਧੰਨਵਾਦ।